ਲੋ ਭਾਈ, ਥ੍ਰੈਡਿੰਗ ਹੋ ਗਈ ਗਲਤ ਤੇ ਸਾਡਾ ਕਸਟਮਰ ਲੱਗ ਪਿਆ ਰੋਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਪਤਾ ਹੀ ਆ ਸਭ ਨੂੰ, ਬੂਆ ਦੇ ਕੋਲ ਆਈ ਹੋਈ ਸੀਗੀ ਤੇ ਫਿਰ ਇੱਧਰ ਇੱਕ ਹੋਰ ਬੂਆ ਜਿਹੜੀ ਤੁਹਾਨੂੰ ਪਤਾ ਸਲੂਨ ਦੀ, ਉਹਨਾਂ ਨਾਲ ਮੇਲੇ ਨਾ ਹੋਣ ਤਾਂ ਇਹ ਜਿਹੀ ਤਾਂ ਕੋਈ ਗੱਲ ਹੈ ਨਹੀਂ। ਰੱਬ ਨੇ ਵੀ ਐਂ ਲਿਖਿਆ ਹੋਇਆ ਵੀ ਜਦ ਵੀ ਇੱਥੇ ਆਉਣਾ ਉਹਨਾਂ ਨੂੰ ਮਿਲ ਕੇ ਹੀ ਜਾਣਾ, ਕਿਉਂਕਿ ਉਹਨਾਂ ਨਾਲ ਪਿਆਰ ਹੀ ਆਟੋਮੈਟਿਕਲੀ ਅੰਨਾ ਸਾਡਾ। So Facebook page, Instagram page ਨੂੰ ਭਾਈ ਜੀ ਬਹੁਤ ਰਿਕੁਐਸਟ ਆ, ਸਪੋਰਟ ਕਰੋ ਤਾਂ ਕਿ ਅਸੀਂ ਮਿਹਨਤ ਕਰਦੇ ਰਹੀਏ, ਠੀਕ ਆ? ਹਟੀਏ ਨਾ, ਜਿਹੜੀਆਂ ਗਲਤੀਆਂ ਮਲਤੀਆਂ ਹੁੰਦੀਆਂ ਉਹਨਾਂ ਨੂੰ ਘੜਦੇ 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 ਜਮਾਂ ਹੀ ਖਤਮ ਕਰੀਏ। ਤੇ ਦੂਸਰੀ ਗੱਲ ਐਦਾਂ ਆਏ ਆ ਆਪਾਂ ਇੱਧਰ ਇਹਨਾਂ ਦੇ ਸਲੂਨ ਦੇ ਵਿੱਚ, ਇੱਕ ਬੜਾ ਸਲੂਨ ਆ, ਉੱਥੇ ਵੀ ਜਾਵਾਂਗੇ ਆਪਾਂ ਫਿਰ ਤੋਂ। ਹਾਲੇ ਪਹਿਲਾਂ ਮੈਂ ਇੱਧਰ ਛਾਪਾ ਮਾਰਨ ਆਈ ਆ, ਦੇਖਦੇ ਆ ਕੀ ਕੁਝ ਕਰ ਰਹੇ ਆ ਅੰਦਰ। ਚੱਲਦੇ ਆ ਆਪਾਂ ਹੁਣ ਅੰਦਰ ਕੇ ਕੇ ਬਿਊਟੀ ਜ਼ੋਨ। ਪਹਿਲਾਂ ਤਾਂ ਜੀ ਐਂਟਰੀ ਲੈਂਦੀ ਸਾਰ ਬਹੁਤ ਸੋਹਣੀਆਂ ਸੋਹਣੀਆਂ, ਕਿਉਂਕਿ ਹੁਣ ਸਾਉਣ ਮਹੀਨਾ ਜਾ ਰਿਹਾ ਹੌਲੀ ਹੌਲੀ, ਤੇ ਚੂੜੀਆਂ ਬਹੁਤ ਸੋਹਣੀਆਂ ਸੋਹਣੀਆਂ ਪਈਆਂ। ਸੋਹਣਾ ਸਮਾਨ ਆ ਭਾਈ ਅੰਦਰ। ਦਰਵਾਜ਼ਾ ਵੀ ਲਗਾ ਲਈਏ ਥੋੜਾ ਜਿਹਾ, ਕਿਤੇ ਗਾਲਾਂ ਹੀ ਨਾ ਪੈਣ ਵੀ ਤੂੰ ਖੁੱਲਾ ਦਰਵਾਜ਼ਾ ਛੱਡਿਆ ਹੀ, ਇਸ ਕਰਕੇ। ਤੇ ਟਾਈਮ ਪਿੱਛ ਚ ਵੱਜ ਚੁੱਕੇ ਆ ਜੀ ਦਸ। ਖੜਾ ਖੜਾ ਹੈ ਜੀ ਇਹ ਤਾਂ, ਸੌਰੀ ਸੌਰੀ ਸੌਰੀ। ਬਿੰਦੀਆਂ ਪਈਆਂ ਜੀ, ਸੋਹਣੇ ਸੋਹਣੇ ਕਲੀਰੇ ਪਏ ਆ। ਮੈਂ ਕਹਿੰਦੀ ਰਹੇ ਰੱਬ ਦਾ ਨਾਂ ਲੋ। ਕਾਜਲ ਜੀ, ਅਸੀਂ ਤਾਂ ਪੰਜਾਬੀ ਚ ਲੋ ਕਹਿੰਦੇ ਆ, ਤੁਹਾਡੇ ਕੀ ਕਹਿੰਦੇ ਆ ਇਹ ਸਾਨੂੰ ਜ਼ਰੂਰ ਦੱਸਿਓ। ਤੇ ਹੁਣ ਆਪਾਂ ਚੱਲਦੇ ਆ ਜੀ ਅੰਦਰ। ਪਹਿਲਾਂ ਤਾਂ ਜੀ ਹੁੰਦੇ ਲੈਪਟਾਪ ਦੇ ਦਰਸ਼ਨ। ਬਹੁਤ ਸੋਹਣਾ ਲੈਪਟਾਪ ਪਿਆ ਜੀ ਇੱਥੇ। ਫੁੱਫੜ ਜੀ ਸਾਡੇ ਕੰਮ ਕਰਦੇ ਹੋਣੇ ਆ, ਉੱਧਰ ਚਲੇ ਗਏ ਉਹ। ਤਾਂ ਇੱਧਰ ਸਾਡੀ ਬੂਆ। ਹਮ ਆ ਚੁੱਕੇ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਹਿ ਰਹੀ ਸੀ ਆਪਣੇ ਵਿਊਅਰਸ ਨੂੰ ਵੀ ਬਾਬਾ ਜੀ ਇੰਨੇ ਮੇਰੇ ਪਰ ਦਿਆਲੂ ਆ ਵੀ ਮੈਂ ਜਦ ਵੀ ਆਉਂਦੀ ਆ, ਚਾਹੇ ਤੁਸੀਂ ਜਿੰਨੇ ਮਰਜ਼ੀ ਬਿਜ਼ੀ ਹੋਣ, ਚਾਹੇ ਪੰਜ ਮਿੰਟ ਲਈ, ਚਾਹੇ ਦੋ ਮਿੰਟ ਲਈ, ਆਪਾਂ ਮਿਲਦੇ ਹੀ ਮਿਲਦੇ ਆ, ਕਿਉਂਕਿ ਆਪਣਾ ਪਿਆਰ ਹੈ।
ਮਿਲਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਕਿਵੇਂ ਹੋ? I hope ਸਾਰੇ ਠੀਕ ਹੋਣਗੇ।
ਹੂੰ
ਸੋ ਮੈਂ ਵੀ ਤੁਹਾਡੇ ਨਾਲ ਬਹਾਨੇ ਨਾਲ ਮਿਲ ਲੈਂਦੀ ਹਾਂ ਜੈਸਮੀਨ ਕਰਕੇ।
ਹਾਂ, ਸੀਰੀਅਸਲੀ ਹਾਂ, ਇਸ ਕਰਕੇ ਤਾਂ ਹੀ ਤੁਸੀਂ ਕਹਿ ਦਿੰਦੇ ਆ, ਆ ਜਾ ਪੁੱਤ, ਚੱਲ ਦੋ ਮਿੰਟੇ ਸਹੀ, ਹੋਰ ਨਹੀਂ ਜੇ, ਕਿਉਂਕਿ ਹੁਣ ਤੁਸੀਂ ਵੀ ਬਿਜ਼ੀ ਹੋ ਰਹੇ ਹੋ ਹੌਲੀ ਹੌਲੀ, ਹੋਰ ਬਾਬਾ ਜੀ ਕਰੇ ਜ਼ਿਆਦਾ ਬਿਜ਼ੀ ਹੋਵੋ, ਠੀਕ ਆ?
ਮੈਨੂੰ ਵੀ ਹੁਣ ਤੁਹਾਡੇ ਨਾਲ ਬਹੁਤ ਪਿਆਰ ਹੋ ਗਿਆ। ਹਾਂ, ਬਿਲਕੁਲ ਬਿਲਕੁਲ।
ਬਟ ਵਾਹਿਗੁਰੂ ਕਰੇ ਮੇਰੇ ਲਈ ਟਾਈਮ ਤੁਹਾਡੇ ਕੋਲ ਹਮੇਸ਼ਾ ਨਿਕਲਦਾ ਰਹੇ। ਤੇ ਇੱਧਰ ਸੋਹਣੇ ਸੋਹਣੇ ਪਿਆਰੇ ਪਿਆਰੇ ਦੋ ਕਸਟਮਰ ਜੀ ਬੈਠੇ ਆ। ਕੀ ਕੀਤਾ?
ਆਪਾਂ ਨੇ ਬਲੀਚ ਕੀਤੀ, ਆਪਾਂ ਨੇ ਇਹਨਾਂ ਦਾ ਕੰਮ ਕਰਕੇ ਫਿਰ ਦੂਸਰੀ ਬ੍ਰਾਂਚ ਵੀ ਜਾਣਾ ਹੈ।
ਬਲੀਚ ਕੀਤਾ ਇਹਨਾਂ ਦੇ? ਉਹ ਹਾਂ ਭਾਈ, ਕੰਮ ਬਹੁਤ ਆ ਅੱਜ, ਆਪਾਂ ਵਿਹਲੇ ਬੁੱਲੇ ਨਹੀਂ ਹੈਗੇ ਜਿਵੇਂ ਕਹਿ ਸਕੀਏ, ਠੀਕ ਹੈ। ਤੇ ਤੁਹਾਡਾ ਤਾਂ ਰੰਗ ਪਹਿਲੇ ਹੀ ਸਾਫ਼ ਤਾਂ ਐਨ ਪਤਾ ਲੱਗ ਰਿਹਾ ਇਹਨਾਂ ਦੇ ਤਾਂ ਹੋਰ ਕਿੰਨੇ ਜਦ ਬਲੀਚ ਉਤਰੂਗੀ ਕਿੰਨਾ ਹੋਰ ਲੱਗੂਗਾ, ਹਨਾ?
ਜੋ
ਸੀਰੀਅਸਲੀ ਬਹੁਤ ਸੋਹਣਾ ਵਧੀਆ ਕੰਮ ਭਾਈ ਚੱਲ ਰਿਹਾ ਹੌਲੀ ਹੌਲੀ ਜੋਰਾਂ ਸ਼ੋਰਾਂ ਦੇ ਨਾਲ। ਬਾਬਾ ਜੀ ਇਸ ਤਰ੍ਹਾਂ ਹੀ ਮਿਹਨਤ ਕਰਾਈ ਜਾਵੇ, ਅਸੀਂ ਕਰੀ ਜਾਵਾਂਗੇ, ਠੀਕ ਹੈ। ਇਹ ਹੋਰ ਬ੍ਰਾਂਚਾਂ ਖੋਲੀ ਜਾਵੇ, ਮੈਂ ਜਦੇ ਬਲੌਗ ਲੈ ਕੇ ਪਹੁੰਚੀ ਜਾਊਂਗੀ ਤੁਹਾਡੇ ਕੋਲ। ਮੇਰਾ ਵੀ ਫਾਇਦਾ ਇਹਦੇ ਵਿੱਚ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਮੇਰਾ ਫਾਇਦਾ ਇਸ ਤਰ੍ਹਾਂ ਹੈ, ਇੱਕ ਤਾਂ ਸਾਡਾ ਪਿਆਰ ਵੱਧਦਾ, ਦੂਸਰੀ ਗੱਲ ਆਏ ਮੈਨੂੰ ਵੀ ਮਾੜੀ ਮੋਟੀ ਨੌਲੇਜ ਮਿਲਦੀ ਹੈ ਕਿ ਅਸੀਂ ਵੀ ਕਿਸੇ ਨੂੰ ਨੌਲੇਜ ਦੇ ਸਕੀਏ।
ਫਾਇਦਾ ਹੋਣਾ ਹੈ ਜੈਸਮੀਨ ਦਾ।
ਤੇ ਹੁਣ ਲੱਗੇ ਹੋਏ ਆ ਜੀ। ਤੇ ਸੋਹਣੀਆਂ ਸੋਹਣੀਆਂ ਤਸਵੀਰਾਂ ਵੀ ਇੱਥੇ ਲੱਗੀਆਂ ਹੋਈਆਂ, ਦੇਖੋ ਲੈ।
ਇਹ ਆਪਾਂ ਸਰਵਿਸ ਕਸਟਮਰਾਂ ਨੂੰ ਨਾ ਕਾਰਡ ਵਾਲੀ ਦੇ ਰਹੇ ਹਾਂ।
ਅੱਛਾ, ਇੱਧਰ ਵੀ ਅਵੇਲੇਬਲ ਹੈ ਜੀ, ਮੈਂ ਪਹਿਲਾਂ ਉਧਰ ਸੀਗੀ।
ਆਪਾਂ ਨੇ ਕਾਰਡ, ਹਾਂ, ਇਹ ਕਾਰਡ ਕੱਢਿਆ ਸੀ ਨਾ nine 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 thousand rupees ਦਾ ਕਾਰਡ ਹੈ ਇਹ।
ਇਹਦੇ ਵਿੱਚ ਕੀ ਹੈ? ਹੂੰ okay. ਹੂੰ
ਵੀਹ ਸਰਵਿਸ ਨੇ ਵੀਹ, ਤਾਂ ਇੱਕ ਵਾਰੀ ਪੇਮੈਂਟ ਕਰਨੀ ਹੈ, ਉਸ ਤੋਂ ਬਾਅਦ ਫਿਰ ਕਲਾਇੰਟ ਆਰਾਮ ਨਾਲ ਸਾਲ ਤੱਕ ਆਪਣੀ ਸਰਵਿਸਾਂ ਲਈ ਜਾਊਗਾ।
ਹੂੰ ਮੰਨ ਕੇ ਚਲੋ ਹੁਣ ਮੈਂ ਇੱਕ ਟਾਈਮ ਹੇਅਰ ਸਪਾ ਕਰਾ ਲਈ, ਮੰਨ ਕੇ ਚਲੋ ਹਨਾ, ਠੀਕ ਆ।
ਕਰਾ ਲਈ, ਕੋਈ ਪੇਮੈਂਟ ਨਹੀਂ,
ਹੁਣ ਜੇ ਮੈਂ ਫੇਰ ਕਰਾਉਣੀ ਹੋਵੇ ਤਾਂ ਮੈਨੂੰ ਤੁਹਾਨੂੰ ਪੈਸੇ ਦੇ ਕੇ ਕਰਾਉਣੀ ਪੈਣੀ ਆ?
ਵਨ ਟਾਈਮ ਹੈ ਨਾ ਇਹ।
ਕਰਾ ਲਈ।
ਕਰਾ ਲਈ, ਉਸ ਤੋਂ ਬਾਅਦ ਹੈਡ ਵਾਸ਼ ਹੈ, ਹੈਡ ਮਸਾਜ।
ਨਹੀਂ, ਮੈਂ ਤੁਹਾਨੂੰ ਵੈਸੇ ਪੁੱਛਦੀ, ਅਗਰ ਮੈਂ ਫੇਰ ਹੇਅਰ ਸਪਾ ਕਰਾਉਣੀ ਆ ਤਾਂ ਮੈਨੂੰ ਤੁਹਾਨੂੰ ਪੈਸੇ ਦੇ ਕੇ ਕਰਾਉਣੀ ਪੈਣੀ ਆ?
ਹਾਂ, ਸੈਕਿੰਡ ਟਾਈਮ ਉਸ 'ਚ ਡਿਸਕਾਊਂਟ ਹੋਊਗਾ,
ਹਾਂ, ਆਬਵੀਅਸਲੀ। ਅੱਛਾ, ਉਹਦੇ 'ਚ ਡਿਸਕਾਊਂਟ ਕਰ ਦੇਣਾ ਤੁਸੀਂ।
ਉਸ 'ਚ ਡਿਸਕਾਊਂਟ ਕੂਪਨ ਵਾਲੇ
ਜੇ ਹਜ਼ਾਰ ਦੀ ਹੋਊਗੀ ਤਾਂ ਛੇ ਸੱਤ ਸੌ ਰੁਪਏ ਦੀ ਰੇਂਜ 'ਚ ਹੋ ਜੂਗੀ।
ਪੰਜ ਸੌ ਰੁਪਏ ਮੈਡਮ, ਪੰਜ ਸੌ ਰੁਪਏ।
ਪੰਜ ਸੌ ਰੁਪਏ। ਬੱਲੇ ਬੱਲੇ, ਤੁਸੀਂ ਤਾਂ ਬਾਹਲੇ ਹੀ ਸਸਤੇ ਆ ਭਾਈ, ਕਿਆ ਕਰੀਏ, ਸਾਡਾ ਤੁਹਾਡੇ ਨਾਲ ਪੁੱਗਣਾ ਨਹੀਂ ਕੰਮ। ਤੁਸੀਂ ਹੈ ਕਿ ਬਾਹਲੇ ਹੀ ਸਸਤੇ ਆ।
ਸਸਤੇ ਨਹੀਂ ਹੈਗੇ, ਸਾਡੇ ਕੋਲ ਕੁਆਲਿਟੀ ਹੈ, ਕੁਆਂਟੀਟੀ ਨਹੀਂ ਹੈਗੀ, ਤਾਂ ਸਾਡੇ ਕੋਲ ਇਕੱਠੇ ਹੁੰਦੇ ਨੇ।
ਹਾਂ, ਇਹ ਵੀ ਗੱਲ ਸਹੀ ਆ, ਤਾਂ ਹੀ ਆਪਣੇ ਕੋਲ ਕਸਟਮਰ ਆਉਂਦੇ ਜੇ ਉਹਨਾਂ ਨੂੰ ਸਾਡੇ 'ਚ ਕੁਝ ਦਿਖਦਾ।
ਬਿਲਕੁਲ।
ਮੈਂ ਵੀ ਜਦੋਂ ਤਾਂ ਹੀ ਕੈਮਰਾ ਚੱਕ ਕੇ ਆਉਂਦੀ ਆ ਵੀ ਮੈਨੂੰ ਪਤਾ ਬਈ ਹਾਂ ਬਈ ਕੋਈ ਫਾਇਦਾ ਹੋਊਗਾ ਇੱਥੇ ਨਾ ਇੱਥੇ ਜ਼ਰੂਰ। ਸੋ ਜੀ ਕਹਿੰਦੇ ਚੁੰਨੀ ਤੋਂ ਇੱਕ ਆਏ ਸੀਗੇ ਕਸਟਮਰ, ਬਹੁਤ ਹੀ ਪਿਆਰੇ ਸੀਗੇ, ਕਹਿੰਦੇ ਅਸੀਂ ਬਹੁਤ ਸੋਹਣਾ ਅਟੈਂਡ ਕਰਿਆ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੀ ਬੂਆ ਦਾ ਸੁਭਾਅ ਕਿੱਦਾਂ ਦਾ ਲੱਗਿਆ ਤੇ ਬੂਆ ਜੀ ਦਾ ਕੰਮ ਕਿੱਦਾਂ ਦਾ ਲੱਗਿਆ। ਅਗਰ ਤੁਹਾਨੂੰ ਲੱਗਿਆ ਕਿ ਬੂਆ ਜੀ ਨੇ ਕੋਈ ਗਲਤੀ ਕਰੀ ਹੈ ਤਾਂ ਕਮੈਂਟ ਦੇ ਵਿੱਚ ਦੱਸਿਓ, ਬੂਆ ਜੀ ਉਸ ਚੀਜ਼ ਨੂੰ ਜ਼ਰੂਰ ਸੁਧਾਰੂਗੇ। ਠੀਕ ਨਹੀਂ ਗੱਲ?
ਹਾਂਜੀ ਹਾਂਜੀ ਬਿਲਕੁਲ।
ਸੀਰੀਅਸਲੀ ਆਪਾਂ ਨੂੰ ਪਤਾ ਲੱਗਣਾ ਚਾਹੀਦਾ। ਹੁਣ ਜੇ ਅਸੀਂ ਕੋਈ ਗਲਤੀ ਕਰੂੰਗੇ, ਤੁਸੀਂ ਸਾਨੂੰ ਖੀਜੂਗੇ, ਤਾਂ ਹੀ ਸਾਨੂੰ ਪਤਾ ਲੱਗੂਗਾ। ਇਸ ਕਰਕੇ ਸੋ ਹੁਣ ਬਲੀਚ ਲਾਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਬਸ ਪੰਜ ਜਾਂ ਸੱਤ ਮਿੰਟਸ ਲੱਗਣਗੇ,
ਹੂੰ
ਹੋ ਜਾਣੀ, ਜਲਦੀ ਹੋ ਜਾਣੀ।
ਸੁੱਕ ਗਈ, ਸੁੱਕ ਗਈ।
ਨਹੀਂ, ਸੁਕਾਣੀ ਨਹੀਂ ਹੁੰਦੀ ਹੈ, ਜਸਟ ਆਪਣੇ ਹੇਅਰ ਦੇਖਣੇ ਹੁੰਦੇ ਨੇ ਬਰਾਊਨ ਹੋ ਗਏ ਹਲਕੇ ਫੁਲਕੇ।
ਹਾਂ, ਅੱਛਾ, ਜੇ ਆਪਣੇ ਫੇਸ ਦੇ ਹੇਅਰ ਬਰਾਊਨ ਹੋ ਗਏ ਤਾਂ ਆਟੋਮੈਟਿਕਲੀ ਸਾਡਾ ਰੰਗ ਉੱਭਰ ਕੇ ਆਂਦਾ।
ਹਾਂ,
ਓਕੇ, ਤੇ ਇੱਕ ਜਿਹੜਾ ਉਹ ਕਹਿੰਦੇ ਹੁੰਦੇ, ਮੈਨੂੰ ਉਹ ਵੀ ਦੱਸਿਓ। ਜਨਰਲੀ ਜੀ ਪਿੰਡਾਂ ਦੇ ਵਿੱਚ ਸਾਡੇ 'ਚ ਇਹ ਕੁਐਸਚਨ ਉੱਠਦਾ ਹੈ ਕਿ ਅਸੀਂ ਲਗਾਉਂਦੇ ਹਾਂ, ਸਾਡਾ ਮੂੰਹ ਫੇਸ ਜਲਦਾ ਹੈ,
ਹਮ ਜ਼ਿਆਦਾ ਐਕਟੀਵੇਟਰ ਪਾਉਂਦੇ ਆ।
ਉਹ ਖਰਾਬ ਕਰਦਾ।
ਹਾਂਜੀ, ਐਕਟੀਵੇਟਰ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ।
ਹਾਂ, ਐਕਟੀਵੇਟਰ ਦਿਖਾਓ ਮਾੜਾ ਜਿਹਾ ਵੀ ਹਾਂ ਬਈ ਇਸ ਹਿਸਾਬ ਨਾਲ ਪਾਉਣਾ ਚਾਹੀਦਾ ਹੁੰਦਾ ਸਾਨੂੰ, ਜਿਹੜਾ ਚੂਰਨ ਟਾਈਪ ਜਾਂ ਇਹਨੂੰ ਮੈਂ ਕਹਿੰਦੀ ਆ।
ਹੂੰ ਪਾਊਡਰ ਨਾ ਜਿਹੜਾ ਐਕਟੀਵੇਟਰ ਹੈ, ਇਹ ਘੱਟ ਪਾਉਣਾ ਹੈ।
ਓਕੇ ਓਕੇ,
ਅਗਰ ਤੁਸੀਂ ਘੱਟ ਪਾਓਗੇ ਤਾਂ ਦਸ ਪੰਦਰਾਂ ਮਿੰਟ ਵੀ ਰੱਖ ਲਓ, ਵੀਹ ਮਿੰਟ ਵੀ ਰੱਖ ਲਓ।
ਜੇ ਆਪਾਂ ਪੰਜ ਚਮਚੇ ਮੰਨ ਕੇ ਚਲੋ ਆਪਾਂ ਉਹਦੇ ਪਾਉਣੇ।
ਪੰਜ ਚਮਚ ਨਹੀਂ ਹੁੰਦੇ ਹੈਗੇ।
ਹਾਂ, ਐਸਟੀਮੇਟ ਤਾਂ ਦੱਸੋ ਮੈਨੂੰ, ਫਿਰ ਪਤਾ ਲੱਗੂ ਨਾ ਸਾਨੂੰ ਵੀ ਹਾਂ ਭਈ ਦੇਖੋ ਵੀ ਜੇ ਤਿੰਨ ਚਮਚੇ ਪਾਉਨੇ ਹੋ ਆਪਾਂ ਕਰੀਮ ਦੇ ਤਾਂ ਇਹਦੇ ਵਿੱਚ ਇੱਕ ਚਮਚਾ ਪੈਣਾ,
ਕਰੀਮ ਦਾ ਸਿਰਫ ਇੱਕ ਚਮਚ ਪਊਗਾ ਤੇ ਇਹਦਾ ਥ੍ਰੀ ਐਂਡ ਹਾਫ।
ਥ੍ਰੀ ਐਂਡ ਹਾਫ ਪਊਗਾ। ਠੀਕ ਹੈ, ਬਸ ਨਹੀਂ ਸਮਝ ਗਏ, ਠੀਕ ਆ।
ਠੀਕ ਹੈ, ਤੀਸਰਾ ਹਿੱਸਾ।
ਉਹ ਜਿਹੜਾ ਇੱਕ ਚਮਚੇ ਦੱਸਿਆ ਤੁਸੀਂ, ਉਹ ਕੇਵਲ ਇੱਕ ਕਸਟਮਰ ਦੇ ਉੱਪਰ ਅਪਲਾਈ ਕੀਤਾ ਜਾਊਗਾ।
ਹਾਂਜੀ,
ਠੀਕ ਠੀਕ ਆ। ਨਾਲ ਦੀ ਨਾਲ ਅਸੀਂ ਨੌਲੇਜ ਵੀ ਲੈ ਰਹੇ ਆ ਭਾਈ, ਜੋ ਕਿ ਬਹੁਤ ਜ਼ਿਆਦਾ ਜ਼ਰੂਰੀ ਆ।
ਉਹ ਤਾਂ ਕਸਟਮਰ ਹੀ ਦੱਸ ਦਿੰਦਾ ਨਾ ਕਿ ਈਚਿੰਗ ਹੋ ਰਹੀ ਹੈ, ਮੇਰੇ ਖਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉਸੇ ਟਾਈਮ ਰਿਮੂਵ ਕਰ ਦਿਓ, ਕੋਈ ਰਿਸਕ ਲੈਣਾ ਹੀ ਨਹੀਂ ਹੈਗਾ।
ਹਾਂ, ਫਿਰ ਜੇ ਈਚਿੰਗ ਜੇ ਉਸ ਟਾਈਮ ਹੋਣ, ਓਕੇ, ਲੈਣਾ ਹੀ ਨਹੀਂ, ਕਿਉਂਕਿ ਕਈਆਂ ਦੀ ਸਕਿਨ ਨਹੀਂ ਸੂਟ ਕਰਦੀ ਹੈਗੀ, ਇਹ ਵੀ ਚੀਜ਼ ਹੁੰਦੀ ਆ।
ਦੇਖੋ ਇਹਨਾਂ ਦੇ ਹੋ ਆਪਾਂ ਨੇ ਜ਼ਿਆਦਾ ਦੇਰ ਨਹੀਂ ਰੱਖਣਾ ਹੈਗਾ।
ਹੂੰ।
ਦਿਖਾ ਦਿਓ ਕਲੋਜ਼ ਤੋਂ, ਕੋਈ ਨਹੀਂ, ਦੇਖੋ।
ਮੈਂ ਤਾਂ ਪਹਿਲੇ ਹੀ ਕਹਿੰਦੀ, ਤਾਂ ਪਹਿਲੇ ਹੀ ਬਹੁਤ ਸੋਹਣੇ ਲੱਗਦੇ, ਇੱਕ ਉੱਪਰ ਤੇ ਆਈਫੋਨ ਹੈ, ਇਹਦੇ ਵਿੱਚ ਹੋਰ ਨਿਖਾਰ ਆ ਰਿਹਾ।
ਹੂੰ
ਕਿਆ ਕਹੀਏ।
ਹਾਂ, ਇੱਕ ਪਤਾ ਕੀ ਹੈ, ਤੀਸਰੇ ਦਿਨ ਵੈਸੇ ਡਬਲ ਹੋ ਜਾਂਦਾ ਇਹਦਾ ਬਰਾਊਨ ਸ਼ੇਡ ਨਾ, ਜਿਵੇਂ ਕਲਰ ਹੁੰਦਾ।
ਹੂੰ।
ਜ਼ਿਆਦਾ ਨਹੀਂ ਆਪਾਂ ਨੇ ਟਾਈਮ ਰੱਖਣਾ ਹੈ।
ਵੈਸੇ ਤਾਂ ਤੁਸੀਂ ਵੀ ਇਹ ਚੀਜ਼ ਦਾ ਰੈਫਰੈਂਸ ਨਹੀਂ ਦਿੰਦੇ ਵੀ ਹਫ਼ਤੇ 'ਚ ਇੱਕ ਵਾਰੀ ਕਰਾਉਣੀ ਚਾਹੀਦੀ ਹੈ, ਕਿ ਤੁਸੀਂ ਦਿੰਦੇ ਹੋ?
ਨਹੀਂ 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 ਨਹੀਂ, ਇਹ ਸਿਰਫ ਪੰਦਰਾਂ ਜਾਂ ਵੀਹ ਦਿਨ ਬਾਅਦ,
ਹਾਂ ਹਾਂ,
ਪੰਦਰਾਂ ਦਿਨ ਤੋਂ ਬਾਅਦ ਹੀ ਹੋਊਗੀ ਆ, ਜਲਦੀ ਨਹੀਂ ਕਰਵਾ ਸਕਦੇ ਤੁਸੀਂ।
ਕਿਉਂਕਿ ਆਲਮੋਸਟ ਕਹਿਣ ਲੱਗ ਜਾਂਦੇ, ਕਹਿੰਦੇ ਪਾਰਲਰ ਵਾਲੇ ਤਾਂ ਐਦਾਂ ਕਹਿੰਦੇ ਹੁੰਦੇ, ਐਦਾਂ ਕਹਿੰਦੇ ਹੁੰਦੇ। ਮੈਂ ਇਹਨਾਂ ਨੂੰ ਪਹਿਲੇ ਹੀ ਕਹਿੰਦਾ ਹੁੰਦੀ ਵੀ ਇਹ ਕਰਦੇ ਆ, ਇਹ ਸਹੀ ਦੱਸਣਗੇ, ਬੇਸ਼ੱਕ ਸਾਨੂੰ ਗਲਤ ਲੱਗੇ ਪਰ ਇਹ ਸਹੀ ਦੱਸਣਗੇ।
ਨਹੀਂ ਨਹੀਂ, ਜ਼ਰੂਰਤ ਹੀ ਨਹੀਂ ਹੈਗੀ। ਉਹ ਵੀ ਜਿਨ੍ਹਾਂ ਨੂੰ ਜ਼ਿਆਦਾ ਨੀਡ ਹੁੰਦੀ ਹੈ ਨਾ ਕਿ ਹਾਂ ਅਸੀਂ ਜਾਣਾ, ਫੰਕਸ਼ਨ ਅਟੈਂਡ ਕਰਨਾ ਤਾਂ, ਅਦਰਵਾਈਜ਼ ਤਾਂ ਤੁਸੀਂ ਮਹੀਨਾ ਕੱਢੋਗੇ ਨਾ ਤਾਂ ਜ਼ਿਆਦਾ ਬੈਟਰ ਹੈ।
ਹੂੰ।
ਮਹੀਨਾ ਦੋ ਮਹੀਨਾ, ਜਿੰਨਾ ਟਾਈਮ ਜਿੰਨਾ ਦੂਰ ਰਹਿੰਦੇ ਹੋ ਕੈਮੀਕਲ ਤੋਂ।
ਮਹੀਨਾ, ਹਾਂ। ਹੂੰ। ਕਿ
ਕਲੀਨਜ਼ਿੰਗ ਵਗੈਰਾ ਕਰਾ ਲਓ, ਉਹਦਾ ਕੋਈ ਡਰ ਨਹੀਂ ਹੈਗਾ।
ਉਹ ਤਾਂ ਕੋਈ ਡਰ ਨਹੀਂ ਹੈਗਾ, ਰਾਈਟ, ਸਹੀ ਆ।
ਕਿਉਂਕਿ ਦੇਖੋ, ਜਿਹੜੀ ਚੀਜ਼ ਆਪਾਂ ਨੂੰ ਪੰਜ ਮਿੰਟ ਦੇ ਵਿੱਚ ਬਲੈਕ ਹੇਅਰ ਨੂੰ ਬਰਾਊਨ ਕਰ ਰਹੀ ਹੈ ਤਾਂ ਹਾਰਮਫੁਲ ਤਾਂ ਹੋਊਗੀ।
ਤਾਂ ਹਾਰਮਫੁਲ ਤਾਂ ਹੋਊਗੀ, ਸਹੀ ਆ। ਫਿਰ ਜੇ ਉਹਨੂੰ ਰੋਜ਼-ਰੋਜ਼ ਵਰਤੂਗੇ ਬਸ ਫਿਰ ਆਪਣਾ ਮੂੰਹ ਤਾਂ ਕੁਛ ਹੋ ਰਿਹਾ, ਕਿਉਂਕਿ ਇਹ ਕੁਦਰਤੀ ਚੀਜ਼ ਮਿਲੀ ਹੋਈ ਹੈ।
ਬਿਲਕੁਲ ਵੀ ਰੋਜ਼ ਨਹੀਂ ਕਰ ਸਕਦੇ ਹੈਗੇ। ਹਾਂਜੀ, ਸਕਿਨ ਸੈਂਸਿਟਿਵ ਹੁੰਦੀ ਹੈ ਆਪਣੇ ਫੇਸ ਦੀ।
ਹੂੰ, ਸਹੀ ਗੱਲ ਆ।
ਇਹ ਸਿਰਫ ਹੈ ਵੀ ਹਾਂ, ਬਲੀਚ ਟੈਨ ਚੱਕ ਦਿੰਦੀ ਹੈ, ਜ਼ਿਆਦਾ ਟੈਨਿੰਗ ਹੁੰਦੀ ਹੈ।
ਹੂੰ। ਤੁਸੀਂ ਕਿਸੇ ਫੰਕਸ਼ਨ ਨੂੰ ਜਾਣਾ ਜੀ?
ਰੱਖੜੀਆਂ
ਰੱਖੀ।
ਰੱਖੜੀਆਂ ਕਰਕੇ, ਵਾਹ ਜੀ ਵਾਹ।
ਨਾ ਨਾ,
ਆਪਣੇ ਪੇਕਿਆਂ ਨੂੰ ਜਾਣਾ ਹੋਣਾ ਹੈ ਨਾ ਜੀ?
ਨਹੀਂ ਜੀ, ਸਸੁਰਾਲ ਕੋ ਇਧਰ ਜੌਬ ਕਰਦੇ ਨੇ ਮੇਰੇ ਹਸਬੈਂਡ।
ਹਾਂ। ਅੱਛਾ, ਇੱਧਰ ਹੀ, ਠੀਕ ਆ, ਚਲੋ ਵਧੀਆ ਗੱਲ ਆ। ਰੱਖੜੀਆਂ ਨੂੰ ਵੀ ਮੈਂ ਕਹਿੰਦੀ ਸ਼ਹਿਰਾਂ 'ਚ ਪੂਰੀ ਟੌਰ ਕੱਢਦੇ ਆ।
ਬਹੁਤ ਸਾਰੇ ਪੈਕੇਜ ਫੁੱਲ, ਸਾਰਾ waxing, body polishing, facial, hair cut, hair spa.
ਹੂੰ। ਜਿਨ੍ਹਾਂ ਦੀ ਤਾਂ ਪਹਿਲੀਆਂ ਹੁੰਦੀਆਂ ਹੋਣੀਆਂ, ਉਹਨਾਂ ਦੀ ਤਾਂ ਜ਼ਿਆਦਾ ਹੀ ਕੁਛ।
ਨਹੀਂ, ਸਿਟੀ ਦੇ ਵਿੱਚ ਏਦਾਂ ਕੁਛ ਨਹੀਂ ਹੁੰਦਾ ਸੈਕਟਰਾਂ ਦੇ ਵਿੱਚ ਪਹਿਲੀ ਦੂਸਰੀ ਦਾ, ਉੱਥੇ ਕਰਾਉਣਾ ਹੀ ਕਰਾਉਣਾ ਹੈ।
ਓਕੇ। ਕਿਉਂਕਿ ਹੁਣ ਅਗਲਾ ਆਪ ਕਮਾ ਰਿਹਾ ਯਾਰ, ਗੱਲ ਤਾਂ ਆਹ ਹੋ ਜਾਂਦੀ ਵੀ ਅਸੀਂ ਆਪਣਾ ਹੁਣ ਕਮਾਉਂਦੇ ਆ, ਸਾਨੂੰ ਐਸ਼ ਵੀ ਕਰਨ ਦੋ।
ਹੂੰ
ਸਹੀ ਵੀ ਆ ਗੱਲ।
ਵੈਸੇ ਮੈਨੂੰ ਏਦਾਂ ਲੱਗਦਾ ਵੀ ਆਪਣੇ ਵਾਸਤੇ ਟਾਈਮ ਕੱਢਣਾ ਚਾਹੀਦਾ, ਚਾਹੇ ਕੋਈ ਕਮਾਵੇ ਚਾਹੇ ਕੋਈ ਨਾ ਕਮਾਵੇ।
ਕੱਢਣਾ ਚਾਹੀਦਾ। ਹਾਂ, ਇਹ ਗੱਲ ਤਾਂ ਹੈ।
ਹਾਊਸ ਵਾਈਫ ਵੀ ਹੈ, ਬਟ ਆਪਣੇ ਵਾਸਤੇ ਥੋੜ੍ਹਾ ਜਿਹਾ ਟਾਈਮ ਤਾਂ ਕੱਢ ਸਕਦੇ ਹਾਂ।
ਹਾਊਸ ਕੱਢਣਾ ਚਾਹੀਦਾ, ਹਾਂਜੀ। ਨਹੀਂ ਤਾਂ ਸਵੇਰੇ ਰੋਟੀ ਬਣਾ ਲਈ, ਸ਼ਾਮ ਨੂੰ ਰੋਟੀ ਬਣਾ ਲਈ, ਚਲੋ ਜੀ ਬਸ।
ਤੁਹਾਡੀ ਬਹੁਤ
ਮੈਂ ਤਾਂ ਰੋਟੀ ਦਾ ਹੀ ਰਹਿ ਗਿਆ। ਮੇਰੇ ਮੰਮਾ ਕਹਿ ਦਿੰਦੇ, ਕਹਿੰਦੇ ਜਿੱਥੇ ਮਰਜ਼ੀ ਜੋਬ ਕਰ ਲੈ, ਰੋਟੀ ਤਾਂ ਤੈਨੂੰ ਬਣਾਉਣੀ ਓ ਪੈਣੀ ਆ। ਮੈਂ ਕਿਹਾ ਹਾਂ, ਉਹ ਤਾਂ ਚਲੋ ਬਣਾਉਣੀ ਓ ਪੈਣੀ ਆ, ਉਹ ਤਾਂ ਸੱਚੀ ਗੱਲ ਆ, ਉਹ ਸਭ ਨੂੰ ਹੀ ਬਣਾਉਣੀ ਪੈਣੀ ਆ।
ਉਹ ਸਾਰਿਆਂ ਨੂੰ ਬਣਾਉਣੀ ਪੈਣੀ ਹੈ। ਮੈਂ ਵੀ ਬਣਾਉਂਦੀ
ਜੇ ਆਪਾਂ ਮੇਡ ਵੀ ਰੱਖਦੇ ਮੰਨ ਕੇ ਚਲੋ, ਤਾਂ ਵੀ ਉਹਨੂੰ ਤਾਂ ਸੁਪਰਵਾਈਜ਼ ਤਾਂ ਕਰਨਾ ਹੀ ਪੈਣਾ, ਭਾਈ ਆਏ ਬਣਾ, ਆਏਂ ਕਰ, ਆਏਂ ਕਰ, ਕਿਉਂਕਿ ਇੱਕੋ ਲਖਤ ਦਾ ਬੰਦਾ ਆ ਕੇ ਚਲੋ ਸਾਡੇ ਘਰ ਦੇ ਵਿੱਚ ਉਹ ਨਹੀਂ ਕਰ ਸਕਦਾ ਮੈਨੇਜ।
ਹੂੰ ਹੂੰ
ਹੋਰ ਕੁਝ ਵੀ ਕਰਨਾ ਹੈ ਜੀ ਇਹਨਾਂ ਦਾ?
ਹਾਂਜੀ, ਥ੍ਰੈਡਿੰਗ ਕਰਨੀ।
ਥਰੈਡਿੰਗ ਕਰਨੀ ਹੈ ਜੀ, ਜਿਹੜੀ ਕਿ ਬਹੁਤ ਔਖੀ ਮੰਨੀ ਜਾਂਦੀ ਆ। ਜਿਨ੍ਹਾਂ ਨੂੰ ਤਾਂ ਆਉਂਦੀ ਆ, ਉਹਨਾਂ ਦੇ ਤਾਂ ਬਾਏਂ ਹੱਥ ਦਾ ਖੇਲ ਹੈ।
ਹੂੰ ਥ੍ਰੈਡਿੰਗ ਦੇ ਇੱਕ ਛੋਟੀ ਜਿਹੀ ਚੀਜ਼ ਨਾਲ ਹੀ ਸਲੂਨ ਚੱਲਦਾ।
ਹੂੰ ਥ੍ਰੈਡਿੰਗ ਨਾਲੇ।
ਥ੍ਰੈਡਿੰਗ ਨਾਲ। ਅਗਰ ਥ੍ਰੈਡਿੰਗ ਨਹੀਂ ਨਾ ਹੋਊਗੀ ਤਾਂ ਇਹ ਸਾਰੀ ਚੀਜ਼ਾਂ ਪਿੱਛੇ ਨੇ।
ਫੇਲ ਆ। ਹਾਂ, ਜਦੇ ਕਹਿ ਦਿੰਦੇ ਆ ਨਹੀਂ ਲੇਡੀਜ਼ ਲੈ ਉਹਨੂੰ ਥ੍ਰੈਡਿੰਗ ਤਾਂ ਆਉਂਦੀ ਨਹੀਂ, ਰਹਿਣ ਦੇ, ਜਿੱਥੇ ਹੋਰ ਕਰਾਉਣਾ ਉੱਥੇ ਹੋਰ ਕਰਾ ਲੂੰਗੇ, ਐਂ ਕਹਿ ਦਿੰਦੇ ਆ ਫਿਰ।
ਹਾਂ, ਬਸ। ਫੇਸ਼ੀਅਲ ਹਰ ਕੋਈ ਕਰ ਲੈਂਦਾ, ਮੇਕਅਪ ਹਰ ਕੋਈ ਕਰ ਲੈਂਦਾ, ਹੇਅਰ ਕੱਟ ਹੇਅਰ ਕਲਰ, ਪਰ ਥ੍ਰੈਡਿੰਗ ਹਰ ਕੋਈ ਨਹੀਂ ਕਰ ਸਕਦਾ।
ਹੂੰ ਥ੍ਰੈਡਿੰਗ ਹਾਂ, ਪਿੱਛੇ ਵੀ ਲੱਗਿਆ ਨਾ। ਹਾਂ,
ਹੂੰ
ਹੋ ਗਿਆ ਸਾਫ ਕਰ ਲਾ।
ਹੋ ਗਿਆ, ਦੇਖੋ ਕਿੰਨਾ ਫਰਕ ਪਿਆ, ਲੱਗਦਾ। ਹਾਂਜੀ। ਇਹ ਪਤਾ ਕੀ ਹੈ, ਇਹ ਮੈਮ ਉਹ ਕੀ ਲਾਉਂਦੇ ਤੁਸੀਂ ਜੀਰੀ? ਹਾਂਜੀ। ਉਹਦੇ ਕਰਕੇ ਟੈਨਿੰਗ ਬਹੁਤ ਹੋਈ ਹੋਈ ਸੀਗੀ, ਬਹੁਤ ਬਲੈਕਨੈਸ ਹੋ ਗਈ ਸੀ।
ਹੂੰ ਫਿਰ ਵੀ ਬਹੁਤ ਫਰਕ ਪੈ ਗਿਆ ਜੀ।
ਬਹੁਤ ਅੱਸੀ ਨੱਬੇ ਪਰਸੈਂਟ ਫਰਕ ਪੈ ਗਿਆ।
ਬਾਕੀ ਅਸੀਂ ਤਾਂ ਕਹਿਣਾ ਹੈ ਜੀ ਸਾਡੀ ਤਾਂ ਦੁਕਾਨਦਾਰੀ ਹੈ, ਤੁਸੀਂ ਦੱਸੋ,
ਹਾਂ,
ਕਿਉਂਕਿ ਦੁਕਾਨਦਾਰ ਨੇ ਤਾਂ ਕਹਿਣਾ ਹੀ ਹੁੰਦਾ ਵੀ ਮੈਂ ਕੰਮ ਵਧੀਆ ਕਰਿਆ, ਠੀਕ ਨਹੀਂ? ਜੇ ਤੁਹਾਡੇ ਵਰਗੇ, ਹਾਂ
ਨਹੀਂ, ਕੰਮ ਪਿੱਛੇ ਤਾਂ ਕਲਾਇੰਟ ਨੂੰ ਪੁੱਛੋ ਵੀ ਕਿੱਦਾਂ ਦੀ ਸਰਵਿਸ ਲੱਗਦੀ ਹੈ, ਵੀ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਜਾਂਦੇ ਨੂੰ।
ਮੈਂ ਤਾਂ ਹੀ ਕਹਿੰਦੀ ਜੇ ਤੁਸੀਂ ਆਪਣੇ ਰਿਵਿਊ ਦੇਵੋਗੇ ਨਾ ਤਾਂ ਫਿਰ ਅਸੀਂ ਅੱਗੇ ਜਾ ਕੇ ਵੀ ਕਿਤੇ ਮਾਰ ਨਹੀਂ ਖਾਵਾਂਗੇ।
ਹਾਂ, ਇਹਨਾਂ ਨੂੰ ਪੁੱਛੋ ਵੀ ਕਿੰਨਾ ਟਾਈਮ ਹੋ ਗਿਆ ਅੰਕਲ ਨੂੰ।
ਨਹੀਂ ਦੀਦੀ ਜੀ ਬਹੁਤ ਜ਼ਿਆਦਾ ਵਧੀਆ ਕੰਮ ਕਰਦੇ ਨੇ, ਮੈਂ ਇਹਨਾਂ ਤੇ ਹੀ ਥ੍ਰੈਡਿੰਗ ਕਰਾਉਂਦੀ ਹਾਂ।
ਹੂੰ ਮੇਰੀ ਤਾਂ ਇੱਕ ਵਾਰੀ ਗਲਤੀ ਕਰਤੀ ਤੀ ਜੀ ਇਹਨਾਂ ਨੇ ਕਿ ਨਹੀਂ ਨਹੀਂ।
नहीं नहीं, मेरे तो बहुत अच्छी करते हैं, मेरे साथ भी जो भी है वो भी।
ਅੱਛਾ ਚਲੋ, ਮੈਂ ਤਾਂ ਕਰਾਉਂਦੀ ਨਹੀਂ ਜੀ, ਮੈਂ ਤਾਂ ਮਜ਼ਾਕ ਕਰਿਆ। ਚਲੋ ਵਧੀਆ ਗੱਲ ਆ ਭਾਈ, ਏਦਾਂ ਹੀ ਪਿਆਰ ਹੋਣਾ ਚਾਹੀਦਾ, ਚੱਲੀ ਜਾਂਦਾ ਹੌਲੀ ਹੌਲੀ ਸਾਰਾ ਕੁਝ। ਇਹ ਫਸਟ ਟਾਈਮ ਆਏ ਆ ਤੁਹਾਡੇ ਹਨਾ ਘਰ ਦੇ?
हाँ, ये फर्स्ट टाइम I है मेरे ਨਾਲ।
ਚਲੋ ਇਹਨਾਂ ਨੂੰ ਵੀ ਖੁਸ਼ ਕਰਕੇ ਭੇਜਾਂਗੇ ਅਸੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ। ਕਹਿਣਗੇ ਫਿਰ ਵੀ ਚਲੋ ਚੱਲਦੇ ਆ ਭਾਈ ਆਪਣੀ ਉਹਦੇ ਕੋਲੇ ਵੀ ਕਰਾ ਕੇ ਆਉਂਦੇ।
ਹਮ।
ਭਰਜਾਈ ਲੱਗਦੇ ਨਾ ਤੁਸੀਂ ਇਹਨਾਂ ਦੇ?
ਹੂੰ ਇਹ ਨਣਦ ਹੈ ਜੀ।
ਹਾਂ, ਤਾਂ ਹੀ ਕਹਿੰਦੇ ਵੀ ਇਹ ਦੀਦੀ ਭਰਜਾਈ ਲੱਗਦੇ ਇਹਨਾਂ ਦੇ। ਚਲੋ ਜੀ, ਥ੍ਰੈਡ ਚੱਕਿਆ ਗਿਆ, ਹੁਣ ਵਾਲਾਂ ਦਾ ਕਤਲ ਕੀਤਾ ਜਾਊਗਾ। ਤੁਹਾਨੂੰ ਇਹ ਸਰਵਿਸ ਚਾਰਜ ਕਿੰਨਾ ਟਾਈਮ ਹੋ ਗਿਆ?
ਅਠਾਰਾਂ ਅਠਾਰਾਂ।
ਅਠਾਰਾਂ ਸਾਲ ਹੋ ਗਏ।
ਹਾਂਜੀ।
ਤੁਸੀਂ ਵਿਆਹ ਤੋਂ ਪਹਿਲਾਂ ਲੱਗੇ ਹੋਏ ਸੀ?
ਉਹ ਤਾਂ ਫਿਰ ਜੇ ਉਹ ਕਾਊਂਟ ਕਰੂੰਗੇ ਫਿਰ ਤਾਂ ਮੈਨੂੰ ਬਾਈ ਤੇਈ ਸਾਲ ਹੋ ਗਏ।
ਵਿਆਹ ਤੋਂ ਪਹਿਲਾਂ ਦੇ ਹੋ, ਠੀਕ ਆ।
ਹੂੰ।
ਦੀਦੀ ਤੁਹਾਡੇ ਯਾਰ ਦੁੱਖ ਨਹੀਂ ਲੱਗਦਾ ਥ੍ਰੈਡਿੰਗ ਕਰਾਉਂਦੇ? ਤੁਸੀਂ ਕਾਫੀ ਵਾਰ ਕਰਾ ਲਈ ਹੈ ਨਾ? ਫਸਟ ਟਾਈਮ ਤਾਂ ਲੱਗਿਆ ਹੋਊਗਾ।
ਦੀਦੀ ਆਰਾਮ ਨਾਲ ਕਰਦੇ ਹੈ।
ਸੋ ਕਹਿੰਦੇ ਦੀਦੀ ਆਰਾਮ ਨਾਲ ਕਰ ਲੈਣਾ।
ਆਹ ਵਧੀਆ ਵਧੀਆ ਬਾਈ, ਕਿਉਂਕਿ ਫਸਟ ਟਾਈਮ ਤਾਂ ਕਹਿੰਦੇ ਦੁੱਖ ਲੱਗਦਾ ਹੀ ਆ, ਉਸ ਤੋਂ ਬਾਅਦ ਨਹੀਂ ਇੰਨਾ ਲੱਗਦਾ।
ਤੁਸੀਂ ਤਾਂ ਮਸ਼ੀਨ ਨਾਲੋਂ ਵੀ ਤੇਜ਼ ਤੁਰ ਰਹੇ ਆ, ਵਾਹਿਗੁਰੂ ਕਰਕੇ ਮੇਰੀ ਨਾ ਨਜ਼ਰ ਲੱਗ ਜਾਵੇ। ਆ ਹੈ ਲੱਗੀ ਨਾ, ਆਈ ਨਹੀਂ ਲੱਗਦੀ ਹੁੰਦੀ ਉਹ।
ਲੱਗ ਗਈ। ਹਾਂ।
ਮੈਨੂੰ ਇੰਨਾ ਨਾ ਮੈਨੂੰ ਵੀ ਨੌਲੇਜ ਹੈ ਵੀ ਧਾਗਾ ਟੁੱਟ ਤੋੜਨਾ ਪੈਂਦਾ ਨਾ, ਮੈਨੂੰ ਵੀ ਪਤਾ ਹੈ। ਆਏ ਨਾ ਕਹੋ ਮੈਨੂੰ ਕੁਝ ਪਤਾ ਨਹੀਂ, ਨਾ ਮੈਨੂੰ ਵੀ ਨੌਲੇਜ ਹੈ। ਕਈ ਇਹਨਾਂ ਨੂੰ ਪਾਊਡਰ ਲਾ ਕੇ ਵੀ ਕਰਦੇ ਆ। ਨਾਰਮਲ ਪਾਊਡਰ ਹੀ ਹੁੰਦਾ ਨਾ ਜੀ ਉਹ।
ਹੂੰ, ਟੈਲਕਮ ਪਾਊਡਰ।
ਧਿਆਨ ਨਾਲ ਦੇਖੋ, ਇਹ ਉਹੀ ਅੱਖ ਆ ਜਿਹਦੇ ਤੇ ਵਾਲ ਸੀ, ਦੇਖ ਲਓ ਸਾਰੇ ਉੜ ਗਏ।
ਜੈਸਮੀਨ, ਅੱਧਿਆਂ ਦਾ ਤੂੰ ਫਾਇਦਾ ਕਰਤਾ।
ਕਾਹਦਾ?
ਥ੍ਰੈਡਿੰਗ ਸਿਖਾਤੀ।
ਕੋਈ ਗੱਲ ਨਹੀਂ, ਵਧੀਆ ਗੱਲ ਹੈ ਜੀ। ਫਿਰ ਤੁਹਾਨੂੰ ਕਿੰਨੇ ਅਸੀਸਾਂ ਦੇਣਗੇ, ਤੁਹਾਨੂੰ ਕਿੰਨੇ ਅਸੀਸਾਂ ਦੇਣਗੇ।
ਡੈਮੋ ਡੈਮੋ ਦਿਖਾਤੇ, ਡੈਮੋ ਦਿਖਾਤੇ ਥ੍ਰੈਡਿੰਗ ਦਾ ਪੂਰਾ।
ਕੋਈ ਗੱਲ ਨਹੀਂ, ਮੈਨੂੰ ਇਹ ਆ ਵੀ ਤੁਹਾਨੂੰ ਅਸੀਸਾਂ ਵੀ ਮਿਲਣ। ਕੰਮ ਤਾਂ ਚਲੋ ਮਿਲੇ ਰਿਹਾ ਬਾਬੇ ਦੀ ਕਿਰਪਾ ਨਾਲ, ਆਪਣੀ ਜੁੰਨੀ ਵੀ ਸੁਧਰੇ।
ਹਾਂ।
ਹੁਣ ਆਪਾਂ ਪਾਠ ਪੂਜਾ ਕਰਦੇ ਆਂ, ਕੋਈ ਫਲ ਵੀ ਲੈਣਾ ਬਾਬਿਆਂ ਤੇ। ਵੈਸੇ ਤਾਂ ਮੇਰੇ ਪਾਪਾ ਕਹਿੰਦੇ ਹੁੰਦੇ, ਕਰਮ ਕਰੀ ਚਲੋ, ਫਲ ਦੀ ਇੱਛਾ ਨਾ ਕਰੋ। ਲੋ ਭਾਈ, ਜੇ ਥ੍ਰੈਡਿੰਗ ਸਿੱਖਣੀ ਆ ਪਹੁੰਚ ਜੋ ਛੇਤੀ ਦੇ ਕੇ। ਕਿੰਨੇ ਸੌਖੇ ਢੰਗ ਨਾਲ ਸਿਖਾ ਰਹੇ ਆ ਤੁਹਾਨੂੰ, ਦੱਸ ਰਹੇ ਆ ਨਾਲ ਦੀ ਨਾਲ। ਮੈਂ ਵੀ ਤਾਂ ਹੀ ਦਿਖਾ ਰਹੀ ਆ ਤੁਹਾਨੂੰ ਕਿ ਕਿੰਨੀ ਸਫਾਈ ਦੇ ਨਾਲ ਕੰਮ ਹੋ ਰਿਹਾ। ਚੱਕ ਤੇ ਚੱਕ ਤੇ ਵਾਲ ਠੀਕ ਆ।
ਜੈਸਮੀਨ, ਕਿੰਨਾ ਟਾਈਮ ਲੱਗਿਆ ਥ੍ਰੈਡਿੰਗ ਨੂੰ?
ਥ੍ਰੈਡਿੰਗ ਨੂੰ ਹੋ ਗਏ ਹੋਣੇ ਆ ਤਿੰਨ ਚਾਰ ਕੁ ਮਿੰਟ, ਹਨਾ ਜੀ?
ਤਿੰਨ ਚਾਰ ਮਿੰਟ ਦੇ ਵਿੱਚ ਤੁਹਾਡਾ ਫੋਰਹੈਡ ਵੀ ਕੰਪਲੀਟ, ਥ੍ਰੈਡਿੰਗ ਵੀ ਕੰਪਲੀਟ।
ਹੂੰ, ਥ੍ਰੈਡਿੰਗ ਵੀ ਸੋਹਣੇ ਵੀ ਲੱਗ ਗਏ ਵਾਹਿਗੁਰੂ। ਚਲੋ ਜੀ, ਹੁਣ ਅਸੀਂ ਦੂਸਰੇ ਕਸਟਮਰ ਵੱਲ ਵੀ ਵਧਦੇ ਹੋਏ।
ਹਾਂ, ਆਪਾਂ ਲਿਪਸ ਕਰਨੀ ਹੈ।
ਅੱਛਾ, ਉੱਪਰ ਲਿਪਸ, ਮਤਲਬ ਨੱਕ ਤੇ ਲਿਪਸਾਂ ਦੇ ਵਿਚਕਾਰਲੀ ਜਗ੍ਹਾ, ਉਹ ਵੀ ਅਸੀਂ ਕਰਾਂਗੇ ਜੀ ਸਾਫ਼। ਤੁਸੀਂ ਮੈਨੂੰ ਉਹ ਦੱਸਿਆ ਨਹੀਂ ਵੀ ਕਿਉਂ ਲਗਾਉਂਦੇ ਹੁੰਦੇ ਆ ਪਾਊਡਰ?
ਪਾਊਡਰ ਲਗਾਉਂਦੇ ਹੁੰਦੇ ਆ ਡਰਾਈਨੈਸ ਕਰਕੇ, ਜੇ ਸਵੈਟਿੰਗ ਆ ਜਾਂਦੀ ਹੈ ਤਾਂ ਵਾਲ ਨਹੀਂ ਨਿਕਲਦਾ, ਪਾਊਡਰ ਨਾਲ ਡਰਾਈ ਹੋ ਜਾਂਦਾ।
ਹੂੰ ਹੂੰ
ਇੱਕ ਜਿਹੜੇ ਨਹੀਂ ਦਿਖਦੇ ਉਹ ਦਿਖਣ ਲੱਗ ਜਾਂਦੇ ਆ।
ਦਿਖਣ ਲੱਗ ਜਾਂਦਾ।
ਕੁਝ ਕਲਾਇੰਟ ਦਾ ਇਹ ਹੈ ਵੀ ਕਈ ਕਲਾਇੰਟ ਨੂੰ ਇਹ ਵੀ ਕਿ ਸਾਡੇ ਪੇਨ ਨਹੀਂ ਹੁੰਦੀ ਪਾਊਡਰ ਲਾਉਣ ਤੋਂ।
ਹਾਂ, ਤਾਂ ਕਰਕੇ ਇਹ ਤਾਂ ਐ ਬੈਠੇ ਆ, ਕਰ ਲਓ ਮੇਰੇ ਭਾਈ ਵਾਲ ਕਿੰਨੇ ਕੁ ਕੱਟਣੇ ਕੱਟੋ।
ਧੰਨ ਗੁਰੂ ਨਾਨਕ, ਤੇਰੀ ਲੀਲਾ ਨਿਆਰੀ ਹੈ, ਰੀਝਾਂ ਲਾ ਲਾ ਦੀ ਦੁਨੀਆ ਸਾਰੀ ਹੈ। ਆਲਮੋਸਟ ਜੀ ਉਰੇ ਦਾ ਸਮਾਨ ਨਵੀਂ ਦੁਕਾਨ ਦੇ ਵਿੱਚ ਚਲੇ ਗਿਆ, ਬਟ ਫਿਰ ਵੀ ਇੱਥੇ ਇਹਨਾਂ ਨੂੰ ਪਤਾ ਵੀ ਕਿਆ ਕਿਆ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ, ਉਸ ਹਿਸਾਬ ਨਾਲ ਇੱਥੇ ਵੀ ਸਮਾਨ ਅੱਧਾ ਰੱਖਿਆ ਹੋਇਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸੋ ਜੇ ਉੱਧਰ ਨਹੀਂ ਜਾਣਾ ਤਾਂ ਤੁਸੀਂ ਇੱਥੇ ਵੀ ਆ ਸਕਦੇ ਹੋ ਜੇ ਸਲੂਨ 'ਚ ਨਹੀਂ ਜਾਣਾ, ਪਰ ਇਹਨਾਂ ਨਾਲ ਕੰਟੈਕਟ ਕਰਕੇ, ਕਿਉਂਕਿ ਇਹ ਅਵੇਲੇਬਲ ਹੋਣੇ ਚਾਹੀਦੇ ਆ। ਕਿਤੇ ਤੁਸੀਂ ਉਰੇ ਆ ਜਾਓ ਇੰਨੀ ਦੂਰ ਤੇ ਉਹ ਵਿਚਾਰੇ ਉੱਧਰ ਉਲਝੇ ਹੋਣ, ਤਾਂ ਫਿਰ ਦੇਖ ਕੇ ਮਾੜਾ ਜਿਹਾ, ਕਿਉਂਕਿ ਉੱਧਰ ਤੇ ਵੀ ਆਉਣਾ ਸੌਖਾ ਨਹੀਂ ਹੈਗਾ ਇਮੀਡੀਏਟਲੀ। ਤੇ ਸਾਡਾ ਹੋ ਗਿਆ। ਹੂੰ ਮੁੱਖ ਤੇ ਛੋਟੀ ਛੋਟੀ ਜੀ ਸਮਾਈਲ ਦਿੰਦੇ ਹੋਏ, ਆਪਣੇ ਮੂੰਹ ਦੇ ਉੱਤੇ ਹੱਥ ਫੇਰਦੇ ਹੋਏ, ਚੁੰਨੀ ਦੇ ਨਾਲ ਅੱਖਾਂ ਨੂੰ ਸਾਫ਼ ਕਰਦੇ ਹੋਏ, ਮੈਂ ਕਿਹਾ ਹੋ ਗਈ ਆ ਤਿਆਰ ਬਲੀਚ ਕਰਕੇ ਤੇ ਥ੍ਰੈਡਿੰਗ ਕਰਵਾ ਕੇ। ਸੈਟੀਸਫਾਈ ਹੈ ਜੀ? ਵਧੀਆ ਹੋ ਗਿਆ ਜੀ?
ਹਾਂਜੀ, ਬਹੁਤ ਜ਼ਿਆਦਾ।
ਗੁੱਡ, ਠੀਕ ਹੈ ਜੀ। ਤੇ ਹੁਣ ਸਾਡੇ ਦੂਸਰੇ ਪਾਸੇ ਇਹਨਾਂ ਦੇ ਅੱਖਾਂ 'ਚ ਪ- ਤੁਹਾਡੇ ਆਂਟੀ, ਤੁਹਾਡੇ ਅੱਖਾਂ 'ਚ ਪਾਣੀ ਕਦੇ ਆ ਰਿਹਾ ਹੈ? ਅੰਨਾ ਸੀਰੀਅਸ ਲੈ ਕੇ ਤੁਸੀਂ ਵੀ ਇੰਨਾ ਵਧੀਆ ਕੰਮ ਕਰ ਰਹੇ ਆ, ਸਹਿ ਨਹੀਂ ਹੁੰਦਾ ਹੋਣਾ ਹੈ ਨਾ ਜੀ? ਕਈਆਂ ਨੂੰ ਹੁੰਦੀ ਆ ਪ੍ਰੋਬਲਮ।
खुशी के भी आंसू होते हैं जैस्मीन।
ਤभी तो मैंने बोला ਵੀ ਇਹਨਾਂ ਤੇ ਸਹਿ ਨਹੀਂ ਹੋ ਰਿਹਾ ਵੀ ਤੁਸੀਂ ਇੰਨਾ ਵਧੀਆ ਕੰਮ ਕਰਤਾ।
ਵੀਰੇ, ਮੈਨੂੰ ਵਿਕੋ ਟਰਮਰਿਕ ਕਰੀਮ ਵੀ ਚਾਹੀਦੀ ਹੈ।
ਹਾਂ ਭਾਈ, ਕਰੀਮਾਂ ਕਰੂਮਾਂ ਵੀ ਦੋ ਵਿਚਾਰਿਆਂ ਨੂੰ। ਸੋ ਜਿਨ੍ਹਾਂ ਨੇ ਵੀ ਸਮਾਨ ਚੋਰੀ ਚੋਰੀ ਕਰਨਾ, ਇਹਦੇ ਵਿੱਚ ਪਿਆ ਜੀ, ਲੈ ਸਕਦੇ ਆ, ਕੋਈ ਗੱਲ ਨਹੀਂ। ਆ ਦੇਖ ਲਓ, ਖਾਸਾ ਕੁਛ ਪਿਆ ਹੈ। ਉਹ ਚੋਰੀ ਕਾਹਨੂੰ ਕਰਨਾ, ਮੈਨੂੰ ਨਾ ਪਤਾ, ਕਸਟਮਰ ਸਾਡੇ ਬੜੇ ਇਮਾਨਦਾਰ ਆ। ਮੈਂ ਜਸਟ ਕਰਦੀ ਸੀ ਤੁਹਾਡੇ ਨਾਲ ਮਜ਼ਾਕ ਜੀ, ਸੋ ਸੀਰੀਅਸ ਨਹੀਂ ਲਾਣਾ ਸਾਡੀ ਗੱਲਾਂ ਨੂੰ। ਤੇ ਇੱਧਰ ਹੁਣ ਦੇਣਗੇ ਸਮਾਨ। ਬਿਕੋ ਟਰਮੈਕ ਡਬਲਯੂ ਐਸ ਓ ਕਰੀਮ ਉਹਲੀ ਇਹ ਇਹ ਤਾਂ ਚੰਦਨ ਤੇਲ ਸਹਾਇਤਾ।
कितने की है दीदी?
ਦੱਸੋ ਭਾਈ, ਇਹ ਕਿੰਨੇ ਦੀ ਹੈ?
ये है छियासठ रुपए,
ਛਿਆਸਠ ਰੁਪਏ ਦੀ।
सिक्सटी सिक्स रुपए।
ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਸੋ ਤੁਸੀਂ ਵੀ ਇੱਕ ਵਾਰੀ ਕੇ ਕੇ ਬਿਊਟੀ ਜ਼ੋਨ, ਸਾਡਾ YouTube channel ਵੀ ਹੈਗਾ ਜੀ ਤੇ Instagram page ਵੀ ਹੈਗਾ, ਉਹਦੇ ਪਰ ਜਾ ਕੇ ਇੱਕ ਵਾਰੀ ਚੈੱਕ ਕਰੋ ਸਾਰਾ ਕੁਝ। ਹਮ ਤਾਂ ਚਲੇ ਪਰਦੇਸੀ, ਠੀਕ ਆ ਜੀ, ਪਿਆਰ ਕਾ ਨਿਭਾਗੇ। ਆ ਦੇਖ ਲਓ, ਸਾਡਾ ਸੋਹਣਾ ਜਿਹਾ ਇੱਕ ਡੋਗੀ ਖੜਾ ਉਰੇ, ਠੀਕ ਆ, ਵਿਚਾਰਾ ਦੇਖ ਰਿਹਾ, ਐਦਾਂ ਘੁਮਾ ਲਿਆ, ਕਦੇ ਐਦਾਂ ਘੁਮਾ ਰਿਹਾ। ਠੀਕ ਆ ਪੁੱਤ ਤੂੰ? ਓਕੇ, ਚਲੋ ਜੀ ਫਿਰ ਠੀਕ ਆ, ਫਿਰ ਫਿਰ ਬਾਏ ਬਾਏ।